ਸਫਰੇ ਸ਼ਹਾਦਤ, ਜਿਸ ਦੇ ਵਿੱਚ ਅੱਜ ਅਸੀਂ ਸਾਂਝ ਪਾਵਾਂਗੇ ਉਸ ਮਹਾਨ ਸ਼ਹੀਦ ਦੇ ਇਤਿਹਾਸ ਦੀ, ਜਿਸ ਦੀ ਸ਼ਹਾਦਤ ਨੇ ਸਿੱਖ ਕੌਮ ਨੂੰ ਧੁਰ ਅੰਦਰ ਤੱਕ ਹਲੂਣ ਕੇ ਰੱਖ ਦਿੱਤਾ, ਜਿਸ ਦੀ ਸ਼ਹਾਦਤ ਨੇ ਜੰਗਲਾਂ ਵਿੱਚ ਵਸਦੇ ਸਿੱਖਾਂ ਨੂੰ ਮੁੜ ਬਾਹਰ ਆਉਣ ਲਈ ਮਜਬੂਰ ਕਰ ਦਿੱਤਾ, ਜਿਸ ਸਿੰਘ ਦੀ ਸ਼ਹਾਦਤ ਹੋਣ ਕਰਕੇ ਸਿੱਖ ਕੌਮ ਦੇ ਵਿੱਚ ਪਹਿਲਾ ਸਰਬੱਤ ਖਾਲਸਾ ਸੱਦਿਆ ਗਿਆ, ਮੁੜ ਤੋਂ ਖਾਲਸਾ ਰਾਜ ਸਥਾਪਿਤ ਕਰਨ ਲਈ ਯਤਨ ਆਰੰਭੇ ਗਏ ਤੇ ਮੁਗਲ ਹਕੂਮਤ ਖਾਲਸੇ ਤੋਂ ਤੰਗ ਆ ਕੇ ਖਾਲਸੇ ਦੇ ਡਰ ਤੋਂ ਖਾਲਸੇ ਨੂੰ ਨਵਾਬੀ ਦੇਣ ਲਈ ਮਜਬੂਰ ਹੋ ਗਈ। Shaheed Bhai Tara Singh Waan। 9 ਜੂਨ 1716 ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੇ 25 ਸਿੱਖ ਜਰਨੈਲਾਂ ਨਾਲ ਕੁਤੁਬ ਮੀਨਾਰ ਦੇ ਕੋਲ ਦਿੱਲੀ ਦੀ ਬਖਤਿਆਰ ਕਾਕੀ ਦੀ ਦਰਗਾਹ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਹਕੂਮਤ ਵੱਲੋਂ ਸਿੱਖਾਂ ਨੂੰ ਕਈ ਵਾਰ ਖਤਮ ਕਰਨ ਦੇ ਫਰਮਾਨ ਜਾਰੀ ਕੀਤੇ ਗਏ, ਜਿਨ੍ਹਾਂ ਵਿੱਚ ਬਾਦਸ਼ਾਹ ਫਰੁਖਸ਼ੀਅਰ, ਅਬਦੁਲ ਸਮਦ ਖਾਂ ਤੇ ਉਸ ਦਾ ਪੁੱਤਰ ਜ਼ਕਰੀਆ ਖਾਂ ਸ਼ਾਮਲ ਨੇ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ। ਲੋਕਾਂ ਨੇ ਸਿੱਖਾਂ ਦੀਆਂ ਸੂਹਾਂ ਦਿੱਤੀਆਂ, ਸਿੱਖਾਂ ਨੂੰ ਅੰਨ੍ਹੇਵਾਹ ਲੁੱਟਿਆ ਗਿਆ। ਇਹਨਾਂ ਹੁਕਮਾਂ ਦੇ ਅਧੀਨ ਕਈ ਲੋਕਾਂ ਨੇ ਸਿੱਖਾਂ ਨਾਲ ਆਪਣੀਆਂ ਨਿੱਜੀ ਦੁਸ਼ਮਣੀਆਂ ਵੀ ਕੱਢੀਆਂ, ਜਿਸ ਕਰਕੇ ਸਿੱਖਾਂ ਨੂੰ ਆਪਣੇ ਪਰਿਵਾਰਾਂ ਨੂੰ ਬਚਾਉਣ ਲਈ ਜੰਗਲਾਂ ਵਿੱਚ ਰਹਿਣ ਲਈ ਮਜਬੂਰ ਹੋਣਾ ਪਿਆ। ਭਾਈ ਤਾਰਾ ਸਿੰਘ ਵਾਂ ਦੇ ਜਨਮ ਦਾ ਕੋਈ ਪੱਕਾ ਇਤਿਹਾਸਕ ਪ੍ਰਮਾਣ ਨਹੀਂ ਮਿਲਦਾ। ਕੁਝ ਇਤਿਹਾਸਕਾਰਾਂ ਅਨੁਸਾਰ ਉਹਨਾਂ ਦਾ ਜਨਮ 1687 ਈਸਵੀ ਨੂੰ ਪਿੰਡ ਵਾਂ ਵਿੱਚ ਹੋਇਆ ਤੇ ਕੁਝ ਇਤਿਹਾਸਕਾਰਾਂ ਅਨੁਸਾਰ ਉਹਨਾਂ ਦਾ ਜਨਮ 1702 ਈਸਵੀ ਨੂੰ ਪਿੰਡ ਵਾਂ ਵਿੱਚ ਹੋਇਆ। ਮਾਝੇ ਵਿੱਚ ਡੱਲ ਤੇ ਵਾਂ ਪਿੰਡ 4 ਕਿਲੋਮੀਟਰ ਦੀ ਵਿੱਥ ਤੇ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਨੇ। ਇਹ ਦੋਵੇਂ ਪਿੰਡ ਵੰਡ ਤੋਂ ਪਹਿਲਾਂ ਥਾਣਾ ਖਾਲੜਾ, ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ ਚ ਆਉਂਦੇ ਸੀ। ਵੰਡ ਤੋਂ ਪਿੱਛੋਂ ਇਹ ਭਾਰਤ ਵਿੱਚ ਆ ਗਏ। ਹੁਣ ਇਹਨਾਂ ਨੂੰ ਥਾਣਾ ਖਾਲੜਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਅੰਮ੍ਰਿਤਸਰ ਲੱਗਦਾ। ਭਾਈ ਤਾਰਾ ਸਿੰਘ ਵਾਂ ਹਰ ਸਮੇਂ ਬਾਣੀ ਵਿੱਚ ਲੀਨ ਰਹਿਣ ਵਾਲੇ ਯੋਧੇ ਸੂਰਮੇ ਸੀ। ਉਹਨਾਂ ਦੇ ਪਿਤਾ ਗੁਰਦਾਸ ਸਿੰਘ ਜੀ ਨੇ ਕਲਗੀਧਰ ਪਿਤਾ ਪਾਸੋਂ ਖੰਡੇ ਬਾਟੇ ਦੀ ਪੌਲ ਛਕੀ ਸੀ ਤੇ ਭਾਈ ਤਾਰਾ ਸਿੰਘ ਵਾਂ ਨੇ ਖੰਡੇ ਬਾਟੇ ਦੀ ਪੌਲ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਛਕੀ ਸੀ। ਭਾਈ ਗੁਰਦਾਸ ਜੀ ਦੇ ਪੰਜ ਪੁੱਤਰਾਂ ਵਿੱਚੋਂ ਭਾਈ ਤਾਰਾ ਸਿੰਘ ਸਭ ਤੋਂ ਵੱਡੇ ਸੀ। ਭਾਈ ਤਾਰਾ ਸਿੰਘ ਵਾਂ ਹਰ ਸਮੇਂ ਅਕਾਲ ਪੁਰਖੀ ਨੀਲਾ ਬਾਣਾ ਪਾ ਕੇ ਰੱਖਦੇ ਸੀ ਤੇ ਸ਼ਸਤਰਾਂ ਨੂੰ ਹਮੇਸ਼ਾ ਅੰਗ ਸੰਗ ਰੱਖਦੇ ਸੀ। ਇਹ ਸ਼ਸਤਰ ਕਿਤੇ ਹਥਿਆਰ ਨਾ ਬਣ ਜਾਣ, ਇਸ ਲਈ ਬਾਣੀ ਦਾ ਨਿਤਨੇਮ ਕਦੇ ਵੀ ਖੁੰਝਣ ਨਹੀਂ ਸੀ ਦਿੰਦੇ। ਭਾਈ ਤਾਰਾ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਕਈ ਜੰਗਾਂ ਵਿੱਚ ਹਿੱਸਾ ਲਿਆ ਤੇ ਆਪਣੀ ਕਿਰਪਾਨ ਦੇ ਜੋਹਰ ਦਿਖਾਏ। ਉਸ ਤੋਂ ਬਾਅਦ ਉਹ ਤੱਤ ਖਾਲਸੇ ਵਿੱਚ ਸੇਵਾ ਕਰਨ ਲੱਗੇ। ਭਾਈ ਤਾਰਾ ਸਿੰਘ ਜੀ ਨੇ ਆਪਣੇ ਖੇਤਾਂ ਵਿੱਚ ਹੀ ਇੱਕ ਪਾਸੇ ਵਾੜਾ ਬਣਾ ਰੱਖਿਆ ਸੀ। ਇਸ ਵਾੜੇ ਦੇ ਅੰਦਰ ਇੱਕ ਵੱਡਾ ਸਾਰਾ ਕੱਚਾ ਜਿਹਾ ਕੋਠਾ ਸੀ, ਜਿਸ ਦੇ ਆਲੇ ਦੁਆਲੇ ਵਾੜ ਇੰਨੀ ਚੌੜੀ ਤੇ ਉੱਚੀ ਸੀ ਕਿ ਕੋਈ ਵੀ ਸਵਾਰ ਘੋੜਾ ਕੁਦਾ ਕੇ ਅੰਦਰ ਨਹੀਂ ਸੀ ਆ ਸਕਦਾ। ਇਸ ਵਾੜ ਦੇ ਨਾਲ-ਨਾਲ ਡੂੰਘੀ ਖਾਈ ਪੱਟੀ ਹੋਈ ਸੀ। ਨਾਲ ਹੀ ਇਸ ਵਾੜੇ ਦੇ ਆਲੇ ਦੁਆਲੇ ਮੱਲਾਂ, ਬੇਰੀਆਂ, ਜੰਡ, ਕਰੀਰ ਤੇ ਕਿੱਕਰ ਦੇ ਬਹੁਤ ਸੰਘਣੇ ਰੁੱਖ ਸੀ, ਜਿਨ੍ਹਾਂ ਵਿੱਚ ਦੀ ਆਸਾਨੀ ਨਾਲ ਕੋਈ ਵੀ ਘੋੜੇ ਤੇ ਚੜ੍ਹ ਕੇ ਵਾੜੇ ਅੰਦਰ ਨਹੀਂ ਸੀ ਆ ਸਕਦਾ। ਇਹ ਇੱਕ ਕਿਲੇ ਦੇ ਵਾਂਗ ਸਿੰਘਾਂ ਦਾ ਓਟ ਆਸਰਾ ਸੀ। ਭਾਈ ਤਾਰਾ ਸਿੰਘ ਜੀ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲੇ ਤੇ ਗੁਰੂ ਦੇ ਹੁਕਮ ਵਿੱਚ ਜੀਵਨ ਬਤੀਤ ਕਰਨ ਵਾਲੇ ਸਿੱਖ ਸੀ। ਉਹ ਆਪਣੀ ਕਿਰਤ ਕਮਾਈ ਦੂਜਿਆਂ ਵਿੱਚ ਵੰਡ ਕੇ ਛਕਣ ਤੇ ਮਾੜਿਆਂ ਤੇ ਦੁਖਿਆਰਿਆਂ ਦੀ ਬਾਂਹ ਫੜਨ ਵਿੱਚ ਵਿਸ਼ਵਾਸ ਰੱਖਦੇ ਸੀ। ਵਾੜੇ ਵਿੱਚ ਅੱਠੇ ਪਹਿਰ ਲੰਗਰ ਚੱਲਦਾ ਰਹਿੰਦਾ ਸੀ। ਹਰੇਕ ਆਉਂਦਾ ਜਾਂਦਾ ਸਿੰਘ ਇੱਥੋਂ ਜਲ ਪਾਣੀ ਤੇ ਲੰਗਰ ਛਕ ਕੇ ਜਾਂਦਾ ਸੀ। ਇਹ ਹਕੂਮਤ ਤੋਂ ਬਾਗੀ ਸਿੰਘਾਂ ਦੇ ਲਈ ਪਨਾਹਗਾਹ ਸੀ। ਭਾਈ ਤਾਰਾ ਸਿੰਘ ਵਾਂ ਦੀ ਇਹ ਦਿਲੀ ਇੱਛਾ ਸੀ ਕਿ ਉਹ ਜੰਗ ਦੇ ਮੈਦਾਨ ਵਿੱਚ ਜੂਝਦਿਆਂ ਸ਼ਹੀਦੀ ਪਾਉਣ ਤੇ ਮਹਾਰਾਜ ਦੇ ਥਾਪੜੇ ਦੇ ਹੱਕਦਾਰ ਬਣਨ। ਉਹ ਅਕਸਰ ਹੀ ਕਿਹਾ ਕਰਦੇ ਸੀ ਕਿ ਸਿਰ ਤਾਂ ਸਿੱਖ ਦਾ ਹੈ ਹੀ ਨਹੀਂ, ਕਲਗੀਧਰ ਪਾਤਸ਼ਾਹ ਦਾ ਏ ਤੇ ਜੰਗੇ ਮੈਦਾਨ ਵਿੱਚ ਉਹਨਾਂ ਦੇ ਚਰਨਾਂ ਵਿੱਚ ਭੇਟ ਕਰਨਾ ਹੈ।
ਉਹਨਾਂ ਦਾ ਮੰਨਣਾ ਸੀ ਕਿ ਸਮੁੱਚੇ ਬ੍ਰਹਿਮੰਡ ਵਿੱਚ ਸ਼ਹਾਦਤ ਤੋਂ ਉੱਚਾ ਕੋਈ ਵੀ ਖਿਤਾਬ ਨਹੀਂ ਤੇ ਸ਼ਹੀਦ ਤੋਂ ਉੱਚਾ ਕੋਈ ਵੀ ਰੁਤਬਾ ਨਹੀਂ। ਉਹਨਾਂ ਲਈ ਤਾਂ ਉਸ ਮੌਤ ਦਾ ਕੋਈ ਵੀ ਫਾਇਦਾ ਨਹੀਂ ਜੋ ਮੌਤ ਘਰੇ ਬੈਠਿਆਂ ਕਿਸੇ ਬਿਮਾਰੀ ਜਾਂ ਬੁਢਾਪੇ ਕਾਰਨ ਅੱਡੀਆਂ ਗੋਡੇ ਘਸਾਉਂਦਿਆਂ ਆਈ ਹੋਵੇ। ਅਸਲ ਮੌਤ ਜੰਗ ਦੇ ਮੈਦਾਨ ਵਿੱਚ ਜੂਝ ਕੇ ਕੌਮ ਦੇ ਖਾਤਰ ਸ਼ਹੀਦ ਹੋਣਾ ਹੈ। ਸਿੱਖ ਕੌਮ ਸ਼ੁਰੂ ਤੋਂ ਹੀ ਬਾਗੀ ਰਹੀ ਹੈ ਤੇ ਹਕੂਮਤ ਵੱਲੋਂ ਕਈ ਵਾਰ ਸਿੱਖ ਕੌਮ ਨੂੰ ਜੜੋਂ ਖਤਮ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਫਿਰ ਵੀ ਸਰਕਾਰ ਇੱਕ ਹਿੱਸੇ ਤੇ ਬਹੁਤ ਜ਼ਿਆਦਾ ਸਖਤੀ ਕਰਦੀ ਸੀ ਤੇ ਕਿਸੇ ਤੇ ਨਰਮੀ ਤੋਂ ਕੰਮ ਲੈਂਦੀ ਸੀ, ਕਿਉਂਕਿ ਉਸ ਸਮੇਂ ਦੋ ਤਰ੍ਹਾਂ ਦੇ ਸਿੱਖ ਸੀ, ਇੱਕ ਮਿਲਵਰਤਨੀਏ ਸਿੱਖ ਤੇ ਦੂਜੇ ਨਾ ਮਿਲਵਰਤਨੀਏ ਸਿੱਖ। ਮਿਲਵਰਤਨੀਏ ਸਿੱਖਾਂ ਤੋਂ ਭਾਵ ਉਹ ਸਿੱਖ ਜੋ ਪਰਿਵਾਰਾਂ ਵਾਲੇ ਹੋਣ ਕਰਕੇ ਸਰਕਾਰ ਦਾ ਵਿਰੋਧ ਨਹੀਂ ਸੀ ਕਰਦੇ। ਇਹਨਾਂ ਵਿੱਚੋਂ ਕੁਝ ਤਾਂ ਮੁਗਲ ਦਰਬਾਰ ਵਿੱਚ ਨੌਕਰੀ ਕਰਦੇ ਸੀ। ਇਹਨਾਂ ਤੋਂ ਸਰਕਾਰ ਨੂੰ ਕੋਈ ਖਤਰਾ ਨਹੀਂ ਸੀ ਜਾਪਦਾ। ਇਹ ਆਪਣੇ ਪਰਿਵਾਰਾਂ ਨੂੰ ਪਾਲਣ ਲਈ ਖੇਤੀਬਾੜੀ ਜਾਂ ਕੋਈ ਨਿੱਕਾ ਮੋਟਾ ਕੰਮਕਾਜ ਕਰਦੇ ਸੀ। ਇਹਨਾਂ ਦਾ ਸਰਕਾਰ ਦੇ ਨਾਲ ਸੰਬੰਧ ਹੋਣ ਦੇ ਨਾਲ-ਨਾਲ ਨਾ ਮਿਲਵਰਤਨੀਏ ਸਿੰਘਾਂ ਨਾਲ ਵੀ ਪਿਆਰ ਸੀ। ਨਾ ਮਿਲਵਰਤਨੀਏ ਸਿੱਖ ਉਹ ਸਿੱਖ ਸੀ ਜਿਹੜੇ ਹਕੂਮਤ ਦਾ ਡਟ ਕੇ ਵਿਰੋਧ ਕਰਦੇ ਸੀ ਤੇ ਆਪਣੇ ਪਰਿਵਾਰਾਂ ਦੀ ਵੀ ਪਰਵਾਹ ਨਹੀਂ ਸੀ ਕਰਦੇ। ਸਰਕਾਰ ਦੇ ਗਰੀਬ ਲੋਕਾਂ ਦਾ ਖੂਨ ਚੂਸ ਕੇ ਇਕੱਠੇ ਕੀਤੇ ਖਜ਼ਾਨੇ ਨੂੰ ਲੁੱਟਦੇ ਸੀ ਤੇ ਸਰਕਾਰ ਨੂੰ ਖਤਰਾ ਜਾਪਦੇ ਸੀ। ਬਾਦਸ਼ਾਹ ਫਰੂਖਸ਼ੀਰ ਦੇ ਸਮੇਂ ਅਬਦੁਲ ਸਮਦ ਖਾਨ ਨੂੰ ਲਾਹੌਰ ਦਾ ਸੂਬੇਦਾਰ ਥਾਪਿਆ ਗਿਆ। ਅਬਦੁਲ ਸਮਦ ਖਾਨ ਨੇ ਸਿੱਖਾਂ ਦੇ ਕਤਲੇਆਮ ਵਿੱਚ ਕੋਈ ਵੀ ਕਸਰ ਨਹੀਂ ਛੱਡੀ, ਪਰ ਕੁਝ ਸਮੇਂ ਬਾਅਦ ਉਹ ਢਿੱਲਾ ਪੈ ਗਿਆ, ਜਿਸ ਕਰਕੇ ਮੁਗਲ ਹਕੂਮਤ ਨੇ ਉਸ ਨੂੰ ਮੁਲਤਾਨ ਦੀ ਸੂਬੇਦਾਰੀ ਦੇ ਕੇ ਉਸਦੇ ਪੁੱਤਰ ਜ਼ਕਰੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾਇਆ। ਜ਼ਕਰੀਆ ਖਾਨ ਆਪਣੇ ਪਿਤਾ ਅਬਦੁਲ ਸਮਦ ਖਾਨ ਤੋਂ ਵੀ ਜ਼ਿਆਦਾ ਕਰੂਰ ਸੀ। ਉਸਨੇ ਬੜੀ ਵਿਉਂਤਬੰਦੀ ਨਾਲ ਸਿੱਖਾਂ ਨੂੰ ਖਤਮ ਕਰਨ ਦਾ ਫੈਸਲਾ ਲਿਆ। ਉਸਨੇ ਚੌਧਰੀਆਂ ਰਾਹੀਂ ਇੱਕ ਤਕੜਾ ਸੂਈਆਂ ਦਾ ਜਾਲ ਬਣਾਇਆ ਤੇ ਸਿੱਖਾਂ ਨੂੰ ਖਤਮ ਕਰਨ ਲਈ ਚੌਧਰੀਆਂ ਨੂੰ ਉੱਚੇ ਅਹੁਦੇ ਤੇ ਤਾਕਤ ਦਿੱਤੀ, ਜਿਸ ਕਰਕੇ ਚੌਧਰੀ ਇਸ ਤਾਕਤ ਦਾ ਗਲਤ ਇਸਤੇਮਾਲ ਕਰਨ ਲੱਗੇ ਤੇ ਆਮ ਜਨਤਾ ਨੂੰ ਤੰਗ ਕਰਨ ਲੱਗੇ। ਨੁਸ਼ਹਿਰੇ ਪਿੰਡ ਦਾ ਚੌਧਰੀ ਸਾਹਿਬ ਰਾਏ ਆਪਣੀਆਂ ਘੋੜੀਆਂ ਚਰਨ ਲਈ ਗਰੀਬ ਕਿਸਾਨਾਂ ਦੇ ਖੇਤਾਂ ਵਿੱਚ ਖੁੱਲੀਆਂ ਛੱਡ ਦਿੰਦਾ ਸੀ। ਘੋੜੀਆਂ ਆਲੇ ਦੁਆਲੇ ਦੇ ਕਿਸਾਨਾਂ ਦੇ ਖੇਤ ਉਜਾੜ ਦਿੰਦੀਆਂ ਸੀ। ਉਹਨਾਂ ਕਿਸਾਨਾਂ ਵਿੱਚ ਦੋ ਸਿੰਘ ਵੀ ਸੀ, ਮਾਲੀ ਸਿੰਘ ਤੇ ਗੁਰਬਖਸ਼ ਸਿੰਘ, ਜਿਨ੍ਹਾਂ ਦੇ ਖੇਤਾਂ ਦੀ ਫਸਲ ਵੀ ਇਹਨਾਂ ਘੋੜੀਆਂ ਨੇ ਕਈ ਵਾਰ ਬਰਬਾਦ ਕੀਤੀ ਸੀ। ਇਹ ਚੌਧਰੀ ਮੁਗਲਾਂ ਵੱਲੋਂ ਥਾਪੇ ਗਏ ਸੀ। ਸਰਕਾਰੀ ਦਰਬਾਰੇ ਇਹਨਾਂ ਦਾ ਕਾਫੀ ਰਸੂਖ ਸੀ, ਜਿਸ ਕਰਕੇ ਲੋਕ ਇਹਨਾਂ ਤੋਂ ਡਰਦੇ ਸੀ ਤੇ ਇਹਨਾਂ ਦਾ ਵਿਰੋਧ ਨਹੀਂ ਸੀ ਕਰਦੇ। ਪਰ ਸਿੰਘ ਤਾਂ ਨਿਡਰ ਹੁੰਦੇ ਨੇ, ਉਹ ਕਿਸੇ ਦੇ ਵੀ ਭੈ ਵਿੱਚ ਨਹੀਂ ਆਉਂਦੇ, ਉਹ ਤਾਂ ਸਿਰਫ ਆਪਣੇ ਗੁਰੂ ਦਾ ਭੈ ਮੰਨਦੇ ਨੇ। ਪਹਿਲਾਂ ਤਾਂ ਸਿੰਘ ਦੇਖਦੇ ਰਹੇ ਕਿ ਇਹ ਚੌਧਰੀ ਆਪੇ ਹੀ ਸਮਝ ਆਏਗਾ, ਪਰ ਬਾਰ-ਬਾਰ ਫਸਲ ਖਰਾਬ ਹੋਣ ਤੇ ਸਿੰਘਾਂ ਨੇ ਉਸ ਨੂੰ ਸਮਝਾਉਣ ਦਾ ਫੈਸਲਾ ਕੀਤਾ। ਦੋਵੇਂ ਸਿੰਘ ਮਾਲੀ ਸਿੰਘ ਤੇ ਗੁਰਬਖਸ਼ ਸਿੰਘ ਚੌਧਰੀ ਕੋਲ ਗਏ ਤੇ ਉਸ ਨੂੰ ਕਹਿਣ ਲੱਗੇ, ਤੁਹਾਡੀਆਂ ਘੋੜੀਆਂ ਸਾਡੇ ਖੇਤਾਂ ਦੀ ਫਸਲ ਖਰਾਬ ਕਰ ਦਿੰਦੀਆਂ ਨੇ, ਇਸ ਲਈ ਤੁਹਾਨੂੰ ਬੇਨਤੀ ਹੈ ਕਿ ਇਹਨਾਂ ਨੂੰ ਰੱਸੇ ਪਾ ਕੇ ਬੰਨ੍ਹ ਕੇ ਰੱਖਿਆ ਕਰੋ। ਚੌਧਰੀ ਸਾਹਿਬ ਰਾਏ ਇੱਕ ਹੰਕਾਰੀ ਵਿਅਕਤੀ ਸੀ। ਸਿੰਘਾਂ ਵੱਲੋਂ ਉਸ ਨੂੰ ਸਮਝਾਉਣ ਤੇ ਉਹ ਹੰਕਾਰ ਵਿੱਚ ਆ ਕੇ ਸਿੰਘਾਂ ਦਾ ਮਜ਼ਾਕ ਉਡਾਉਂਦੇ ਹੋਏ ਬੋਲਿਆ, ਮੇਰੇ ਕੋਲ ਰੱਸੇ ਨਹੀਂ, ਜੇ ਤੁਸੀਂ ਆਪਣੇ ਕੇਸ ਮੁੰਨ ਕੇ ਮੈਨੂੰ ਦੇ ਦਿਓ ਤਾਂ ਮੈਂ ਇਹਨਾਂ ਦੇ ਰੱਸੇ ਵੱਟ ਕੇ ਆਪਣੀਆਂ ਘੋੜੀਆਂ ਬੰਨ੍ਹ ਲਵਾਂਗਾ।
ਅਸਲੀ ਸਿੱਖ ਆਪਣੇ ਕੇਸਾਂ ਬਾਰੇ ਇੰਨੀ ਮਾੜੀ ਟਿੱਪਣੀ ਕਦੇ ਵੀ ਨਹੀਂ ਕਰ ਸਕਦਾ, ਪਰ ਪਰਿਵਾਰਾਂ ਵਾਲੇ ਹੋਣ ਕਰਕੇ ਉਹਨਾਂ ਸਮਾਂ ਵਿਚਾਰਦੇ ਹੋਏ ਉਸ ਸਮੇਂ ਚੌਧਰੀ ਨੂੰ ਕੁਝ ਨਹੀਂ ਕਿਹਾ ਤੇ ਉੱਥੋਂ ਚਲੇ ਗਏ। ਪਰ ਚੌਧਰੀ ਕੋਲੋਂ ਉਹ ਸਿੱਧਾ ਭੁੱਸੇ ਪਿੰਡ ਦੇ ਅਮਰ ਸਿੰਘ ਤੇ ਬਘੇਲ ਸਿੰਘ ਕੋਲ ਗਏ ਤੇ ਆਪਣੇ ਨਾਲ ਵਾਪਰੀ ਸਾਰੀ ਘਟਨਾ ਦੱਸੀ। ਇਹਨਾਂ ਦੋਵੇਂ ਸਿੰਘਾਂ ਨੇ ਚੌਧਰੀ ਦੀਆਂ ਘੋੜੀਆਂ ਉਸਦੇ ਚਰਾਇਆਂ ਤੋਂ ਖੋਹ ਲਈਆਂ ਤੇ ਘਰਿਆਲੇ ਦੇ ਭਾਈ ਲਖਮੀਰ ਸਿੰਘ ਕੋਲ ਪਹੁੰਚਾ ਦਿੱਤੀਆਂ। ਲਖਮੀਰ ਸਿੰਘ ਨੇ ਉਹਨਾਂ ਨੂੰ ਪਟਿਆਲੇ ਵੇਚ ਦਿੱਤਾ ਤੇ ਵੱਟੀ ਹੋਈ ਮਾਇਆ ਭਾਈ ਤਾਰਾ ਸਿੰਘ ਵਾਂ ਦੇ ਲੰਗਰਾਂ ਵਿੱਚ ਪਾ ਦਿੱਤੀ। ਪਰ ਚੌਧਰੀ ਦੇ ਸਭ ਪਾਸੇ ਸੂਹੀਏ ਹੋਣ ਕਰਕੇ ਚੌਧਰੀ ਨੇ ਕੁਝ ਪਲਾਂ ਵਿੱਚ ਹੀ ਪਤਾ ਲਗਾ ਲਿਆ ਕਿ ਇਹ ਘੋੜੀਆਂ ਕਿਸਨੇ ਚੁਰਾਈਆਂ ਨੇ ਤੇ ਉਹ ਇਸ ਸਮੇਂ ਕਿੱਥੇ ਨੇ। ਚੌਧਰੀ ਸਾਹਿਬ ਰਾਏ ਆਪਣੀ ਛੋਟੀ ਜਿਹੀ ਟੁਕੜੀ ਨਾਲ ਲੈ ਕੇ ਭਾਈ ਤਾਰਾ ਸਿੰਘ ਵਾਂ ਦੇ ਵਾੜੇ ਗਿਆ ਤੇ ਭਾਈ ਸਾਹਿਬ ਨੂੰ ਕਹਿਣ ਲੱਗਾ, ਉਹਨਾਂ ਦੋਵੇਂ ਚੋਰਾਂ ਨੂੰ ਮੇਰੇ ਹਵਾਲੇ ਕਰ ਦੇ ਜਿਨ੍ਹਾਂ ਨੇ ਮੇਰੀਆਂ ਘੋੜੀਆਂ ਚੋਰੀ ਕੀਤੀਆਂ ਨੇ। ਚੌਧਰੀ ਦੀ ਗੱਲ ਸੁਣਦਿਆਂ ਅੱਗੋਂ ਭਾਈ ਤਾਰਾ ਸਿੰਘ ਵਾਂ ਨੇ ਜਵਾਬ ਦਿੱਤਾ, ਪਰਉਪਕਾਰ ਤੇ ਚੋਰੀ ਵਿੱਚ ਫਰਕ ਹੁੰਦਾ। ਅਸਲ ਵਿੱਚ ਚੋਰ ਉਹ ਹੁੰਦਾ ਜੋ ਘੋੜੀਆਂ ਰਾਹੀਂ ਗਰੀਬ ਕਿਸਾਨਾਂ ਦੀ ਫਸਲ ਉਜਾੜਦਾ। ਸਿੰਘਾਂ ਨੇ ਤਾਂ ਪਰਉਪਕਾਰ ਵਾਲਾ ਕੰਮ ਕੀਤਾ, ਪਰ ਕੈਸਾ ਰਾਜ ਹੈ, ਖੇਤ ਉਜਾੜਨ ਵਾਲੇ ਰਾਖੇ ਬਣੇ ਫਿਰਦੇ ਨੇ ਤੇ ਅਸਲੀ ਰਾਖਿਆਂ ਨੂੰ ਚੋਰ ਦੱਸਦੇ ਨੇ। ਸਿੰਘਾਂ ਨੇ ਘੋੜੀਆਂ ਚੋਰੀ ਨਹੀਂ ਕੀਤੀਆਂ, ਸਗੋਂ ਚੁਰਾਇਆਂ ਤੋਂ ਖੋਹੀਆਂ ਨੇ। ਭਾਈ ਸਾਹਿਬ ਦੀ ਗੱਲ ਸੁਣ ਕੇ ਚੌਧਰੀ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਅੱਗ ਲੱਗ ਗਈ ਤੇ ਉਹ ਗੁੱਸੇ ਵਿੱਚ ਆ ਕੇ ਉੱਚੇ ਨੀਵੇਂ ਬੋਲ ਬੋਲਣ ਲੱਗਾ, ਜਿਸ ਤੇ ਸਿੰਘਾਂ ਨੇ ਚੌਧਰੀ ਸਾਹਿਬ ਰਾਏ ਤੇ ਉਸਦੇ ਸਾਥੀਆਂ ਦਾ ਕੁਟਾਪਾ ਚਾੜਿਆ ਤੇ ਉਹਨਾਂ ਸਭ ਨੂੰ ਉੱਥੋਂ ਕੁੱਟ ਕੇ ਭਜਾ ਦਿੱਤਾ। ਆਪਣੀ ਬੇਇੱਜ਼ਤੀ ਤੋਂ ਕਲਪਿਆ ਚੌਧਰੀ ਸਾਹਿਬ ਰਾਏ ਪੱਟੀ ਦੇ ਫੌਜਦਾਰ ਜਾਫਰ ਬੇਗ ਕੋਲ ਗਿਆ ਤੇ ਆਪਣੇ ਮਨ ਵਿੱਚ ਹੀ ਇੱਕ ਝੂਠੀ ਕਹਾਣੀ ਬਣਾ ਲਈ ਤੇ ਹੱਥ ਜੋੜਦਿਆਂ ਜਾਫਰ ਬੇਗ ਨੂੰ ਬੋਲਿਆ, ਹਜ਼ੂਰ, ਸਾਰਾ ਮਾਮਲਾ ਜੋ ਤੁਹਾਨੂੰ ਭੇਟ ਕਰਨਾ ਸੀ ਸਿੰਘਾਂ ਨੇ ਮੇਰੇ ਤੋਂ ਲੁੱਟ ਲਿਆ ਏ। ਉਹ ਜਾਣਦਾ ਸੀ ਕਿ ਜੇ ਫੌਜਦਾਰ ਨੂੰ ਸਿੰਘਾਂ ਖਿਲਾਫ ਭੜਕਾਉਣਾ ਏ ਤਾਂ ਉਹਨਾਂ ਤੇ ਕੋਈ ਝੂਠੀ ਤੋਹਮਤ ਲਾਉਣੀ ਪਵੇਗੀ। ਸਿੰਘਾਂ ਵੱਲੋਂ ਮਾਮਲਾ ਲੁੱਟਣ ਦੀ ਗੱਲ ਸੁਣ ਕੇ ਫੌਜਦਾਰ ਗੁੱਸੇ ਵਿੱਚ ਆਇਆ ਤੇ ਆਪਣੀ 50 ਕੁ ਸਿਪਾਹੀਆਂ ਦੀ ਛੋਟੀ ਟੁਕੜੀ ਨਾਲ ਲੈ ਕੇ ਭਾਈ ਤਾਰਾ ਸਿੰਘ ਵਾਂ ਦੇ ਵਾੜੇ ਤੇ ਹਮਲਾ ਕਰਨ ਲਈ ਚੱਲ ਪਿਆ, ਕਿਉਂਕਿ ਉਸ ਨੂੰ ਦੱਸਿਆ ਗਿਆ ਸੀ ਕਿ ਡੇਰੇ ਵਿੱਚ ਸਿਰਫ ਜ਼ਿਆਦਾ ਤੋਂ ਜ਼ਿਆਦਾ 5-7 ਸਿੰਘ ਹੀ ਹੋਣਗੇ, ਉਹ ਵੀ 5-7 ਜੰਗਾਲ ਖਾਧੀਆਂ ਤਲਵਾਰਾਂ ਤੇ ਨੇਜਿਆਂ ਨਾਲ। ਉਸਨੇ ਰਾਤੋਂ ਰਾਤ ਸਫ਼ਰ ਤੈਅ ਕੀਤਾ ਕਿ ਕਿਤੇ ਸਿੰਘਾਂ ਨੂੰ ਪਤਾ ਨਾ ਲੱਗ ਜਾਵੇ ਤੇ ਉਹ ਇੱਧਰ ਉੱਧਰ ਨਾ ਹੋ ਜਾਣ। ਤੁਰਕਾਂ ਲਈ ਤਾਂ ਇਹ ਅੱਧੀ ਰਾਤ ਸੀ, ਪਰ ਸਿੰਘਾਂ ਲਈ ਤਾਂ ਅੰਮ੍ਰਿਤ ਵੇਲਾ ਹੋ ਗਿਆ ਸੀ। ਭਾਈ ਬਘੇਲ ਸਿੰਘ ਜੀ ਜੰਗਲ ਪਾਣੀ ਲਈ ਵਾੜੇ ਤੋਂ ਬਾਹਰ ਆਏ ਹੋਏ ਸੀ। ਉਹਨਾਂ ਦੇ ਇੱਕ ਹੱਥ ਵਿੱਚ ਪਾਣੀ ਦਾ ਗੜਵਾ ਤੇ ਦੂਜੇ ਹੱਥ ਵਿੱਚ ਨੇਜਾ ਸੀ। ਉਹਨਾਂ ਨੂੰ ਘੋੜਿਆਂ ਦੇ ਪੋੜਾਂ ਦੀ ਆਵਾਜ਼ ਸੁਣਾਈ ਦਿੱਤੀ ਕਿ ਮੁਗਲ ਉਹਨਾਂ ਤੇ ਚੜ੍ਹ ਕੇ ਆ ਰਹੇ ਨੇ। ਇੱਕ ਵਾਰ ਤਾਂ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਫਟਾਫਟ ਭੱਜ ਕੇ ਵਾੜੇ ਜਾ ਕੇ ਸਿੰਘਾਂ ਨੂੰ ਖਬਰ ਦੇ ਦਿੱਤੀ ਜਾਵੇ, ਪਰ ਉਹਨਾਂ ਨੂੰ ਇਹ ਵੀ ਲੱਗਿਆ ਕਿ ਕਿਤੇ ਸਿੰਘ ਮੈਨੂੰ ਭਗੌੜਾ ਤੇ ਡਰਪੋਕ ਨਾ ਸਮਝਣ ਕਿ ਸਾਰਾ ਰੌਲਾ ਇਸੇ ਕਰਕੇ ਹੀ ਪਿਆ ਏ ਤੇ ਇਹ ਆਪਣੀ ਜਾਨ ਬਚਾਉਣ ਲਈ ਭੱਜ ਕੇ ਆ ਗਿਆ। ਇਸ ਲਈ ਬਘੇਲ ਸਿੰਘ ਜੀ ਨੇ ਉੱਥੇ ਖੜ ਕੇ ਹੀ ਲੜਨ ਦਾ ਫੈਸਲਾ ਲਿਆ ਤੇ ਸੋਚਿਆ ਕਿ ਜਦੋਂ ਤਲਵਾਰਾਂ ਨਾਲ ਤਲਵਾਰਾਂ ਖੜਕਣਗੀਆਂ, ਗੋਲੀਆਂ ਚੱਲਣਗੀਆਂ, ਤਾਂ ਸਿੰਘਾਂ ਨੂੰ ਵਾੜੇ ਵਿੱਚ ਆਪੇ ਹੀ ਪਤਾ ਲੱਗ ਜਾਏਗਾ। ਇਸ ਲਈ ਭਾਈ ਬਘੇਲ ਸਿੰਘ ਨੇ ਮੁਗਲਾਂ ਦੀ ਟੁਕੜੀ ਨੂੰ ਲਲਕਾਰਿਆ ਤੇ ਕਿਹਾ, ਸਿੰਘਾਂ ਤੇ ਹਮਲਾ ਕਰਨ ਤੋਂ ਪਹਿਲਾਂ ਮੇਰੇ ਨਾਲ ਤਾਂ ਦੋ ਦੋ ਹੱਥ ਕਰ ਲਓ। ਚੌਧਰੀ ਸਾਹਿਬ ਰਾਏ ਨੇ ਭਾਈ ਬਘੇਲ ਸਿੰਘ ਨੂੰ ਪਛਾਣ ਲਿਆ ਤੇ ਕਿਹਾ, ਅਸਲ ਪੁਆੜੇ ਦੀ ਜੜ ਇਹੀ ਹੈ ਜਿਸ ਨੇ ਮੇਰੀਆਂ ਘੋੜੀਆਂ ਚੋਰੀ ਕੀਤੀਆਂ ਨੇ। ਜੇ ਇਸ ਨੂੰ ਮਾਰ ਲਿਆ ਤਾਂ ਸਮਝੋ ਅਸੀਂ ਅੱਧੀ ਲੜਾਈ ਜਿੱਤ ਲਈ।
ਤੁਰਕਾਂ ਨੇ ਭਾਈ ਬਘੇਲ ਸਿੰਘ ਉੱਪਰ ਹਮਲਾ ਬੋਲ ਦਿੱਤਾ। ਭਾਈ ਬਘੇਲ ਸਿੰਘ ਜੀ ਤੁਰਕਾਂ ਦੀ ਟੁਕੜੀ ਵਿੱਚ ਵੜ ਗਏ। ਰਾਤ ਹੋਣ ਕਰਕੇ ਤੁਰਕਾਂ ਨੂੰ ਕੁਝ ਦਿਖਾਈ ਨਹੀਂ ਸੀ ਦੇ ਰਿਹਾ ਤੇ ਉਹ ਭਾਈ ਬਘੇਲ ਸਿੰਘ ਸਮਝ ਕੇ ਹਫੜਾ ਦਫੜੀ ਵਿੱਚ ਆਪਣੇ ਸਿਪਾਹੀਆਂ ਨੂੰ ਹੀ ਮਾਰਨ ਲੱਗੇ। ਭਾਈ ਬਘੇਲ ਸਿੰਘ ਲਈ ਸਗੋਂ ਦਾਅ ਲੱਗ ਗਿਆ ਸੀ ਕਿ ਜਿੱਧਰ ਵੀ ਕਿਰਪਾਨ ਘੁਮਾ ਦੇਵੇਗਾ, ਕਿਸੇ ਮੁਗਲ ਸਿਪਾਹੀ ਦਾ ਸਿਰ ਲੈ ਕੇ ਵਾਪਸ ਪਰਤੇਗੀ। ਡਰ ਕੇ ਤੁਰਕ ਸਿਪਾਹੀਆਂ ਨੇ ਅੰਨ੍ਹੇਵਾਹ ਬੰਦੂਕਾਂ ਦੇ ਫਾਇਰ ਖੋਲ ਦਿੱਤੇ ਤੇ ਕਮਾਨਾਂ ਵਾਲਿਆਂ ਨੇ ਤੀਰ ਛੱਡੇ, ਪਰ ਗੋਲੀ ਤੇ ਤੀਰ ਵੱਜਣ ਲੱਗੇ ਇਹ ਨਹੀਂ ਦੇਖਦਾ ਕਿ ਕੌਣ ਤੁਰਕ ਹੈ ਤੇ ਕੌਣ ਸਿੰਘ। ਸੋ ਇਹਨਾਂ ਗੋਲੀਆਂ ਤੇ ਤੀਰਾਂ ਨੇ ਮੁਗਲ ਸਿਪਾਹੀ ਹੀ ਮਾਰ ਦਿੱਤੇ। ਬਾਕੀ ਸਿਪਾਹੀਆਂ ਨੂੰ ਭਾਈ ਬਘੇਲ ਸਿੰਘ ਜੀ ਆਪਣੇ ਨੇਜੇ ਨਾਲ ਮਾਰ ਰਹੇ ਸੀ। ਇੰਨੇ ਵਿੱਚ ਇੱਕ ਮੁਗਲ ਘੋੜੇ ਤੋਂ ਡਿੱਗਿਆ। ਪਤਾ ਨਹੀਂ ਉਹ ਭਾਈ ਬਘੇਲ ਸਿੰਘ ਜੀ ਦੇ ਨੇਜੇ ਜਾਂ ਤੁਰਕਾਂ ਦੀਆਂ ਆਪਣੀਆਂ ਗੋਲੀਆਂ ਦਾ ਸ਼ਿਕਾਰ ਹੋਇਆ ਸੀ, ਪਰ ਨਾਮ ਤਾਂ ਭਾਈ ਬਘੇਲ ਸਿੰਘ ਜੀ ਦਾ ਹੀ ਲੱਗਣਾ ਸੀ। ਇਹ ਮੁਗਲ ਕੋਈ ਹੋਰ ਨਹੀਂ ਸਗੋਂ ਫੌਜਦਾਰ ਜਾਫਰ ਬੇਗ ਦਾ ਸਕਾ ਭਤੀਜਾ ਹਿੰਮਤ ਬੇਗ ਸੀ। ਉਧਰ ਗੋਲੀਆਂ ਦੇ ਖੜਾਕ ਨਾਲ ਵਾੜੇ ਵਿੱਚ ਬੈਠੇ ਸਿੰਘ ਵੀ ਭੱਜ ਕੇ ਮੈਦਾਨ ਵਿੱਚ ਆ ਗਏ। ਤੁਰਕਾਂ ਤੋਂ ਤਾਂ ਇਕੱਲਾ ਸਿੰਘ ਨਹੀਂ ਕਾਬੂ ਹੋ ਰਿਹਾ ਸੀ, ਪਰ ਹੁਣ ਤਾਂ ਸਿੰਘਾਂ ਦੀ ਗਿਣਤੀ ਹੋਰ ਵੀ ਵੱਧ ਗਈ ਸੀ। ਜਾਫਰ ਬੇਗ ਦਾ ਦੂਜਾ ਭਤੀਜਾ ਤੇ ਭਰਾ ਵੀ ਸਿੰਘਾਂ ਨੇ ਪਾਰ ਬੁਲਾ ਦਿੱਤਾ। ਆਪਣੇ ਸਿਪਾਹੀਆਂ ਨੂੰ ਮਰਦਾ ਵੇਖ ਜਾਫਰ ਬੇਗ ਮੈਦਾਨੇ ਜੰਗ ਵਿੱਚੋਂ ਵਾਪਸ ਭੱਜ ਗਿਆ। ਸਿੰਘਾਂ ਵਿੱਚ ਭਾਈ ਬਘੇਲ ਸਿੰਘ ਜੀ ਸ਼ਹੀਦੀ ਪਾ ਗਏ। ਭਾਈ ਬਘੇਲ ਸਿੰਘ ਜੀ ਇਸ ਘਟਨਾ ਦੇ ਪਹਿਲੇ ਸ਼ਹੀਦ ਸੀ ਜਿਨ੍ਹਾਂ ਦੀ ਦੇਹ ਨੂੰ ਸਿੰਘਾਂ ਨੇ ਮਰਿਆਦਾ ਅਨੁਸਾਰ ਸਾਂਭਿਆ। ਤੁਰਕਾਂ ਨਾਲ ਇਸ ਮੁੱਠਭੇੜ ਤੋਂ ਬਾਅਦ ਪਿੰਡ ਦੇ ਕਿਸੇ ਸਿਆਣੇ ਨੇ ਸਿੰਘਾਂ ਨੂੰ ਆਪਣੀ ਸਲਾਹ ਦਿੱਤੀ ਕਿ ਕੁਝ ਦਿਨਾਂ ਲਈ ਉਰਾਂ ਪਰਾਂ ਹੋ ਜਾਓ, ਜਦੋਂ ਇਹ ਮਸਲਾ ਸ਼ਾਂਤ ਹੋ ਗਿਆ ਤਾਂ ਤੁਸੀਂ ਦੁਬਾਰਾ ਇੱਥੇ ਵਾਪਸ ਮੁੜ ਆਉਣਾ, ਕਿਉਂਕਿ ਤੁਹਾਡੀ ਗਿਣਤੀ ਵੀ ਘੱਟ ਹੈ, ਨਾਲੇ ਆਪਣੇ ਸਿਪਾਹੀਆਂ ਦਾ ਨੁਕਸਾਨ ਕਰਵਾਉਣ ਤੋਂ ਬਾਅਦ ਇਹ ਤੁਰਕ ਸ਼ਾਂਤ ਨਹੀਂ ਬੈਠਣਗੇ। ਉੜਦੀ ਉੜਦੀ ਖਬਰ ਮਿਲੀ ਹੈ ਕਿ ਪੱਟੀ ਦਾ ਫੌਜਦਾਰ ਜਾਫਰ ਬੇਗ ਲਾਹੌਰ ਦਰਬਾਰ ਜ਼ਕਰੀਆ ਖਾਨ ਮੂਹਰੇ ਪੇਸ਼ ਹੋਇਆ ਤੇ ਜਲਦ ਹੀ ਆਪਣੀ ਭਾਰੀ ਫੌਜ ਦੇ ਨਾਲ ਇੱਥੇ ਹਮਲਾ ਕਰ ਸਕਦਾ ਹੈ। ਅੱਗੋਂ ਭਾਈ ਤਾਰਾ ਸਿੰਘ ਵਾਂ ਨੇ ਜਵਾਬ ਦਿੱਤਾ, ਜੰਗ ਤਾਂ ਖਾਲਸੇ ਦੀ ਕਿਰਤ ਹੈ ਖਾਲਸਾ ਜੀ, ਤੇ ਧਰਮ ਯੁੱਧ ਲਈ ਹੀ ਖਾਲਸਾ ਪ੍ਰਗਟ ਕੀਤਾ ਹੈ ਸਤਿਗੁਰਾਂ ਨੇ। ਮੌਤ ਤਾਂ ਅਟਲ ਸੱਚਾਈ ਹੈ ਜੋ ਇੱਕ ਦਿਨ ਆਉਣੀ ਹੀ ਆਉਣੀ ਆ, ਮੌਤ ਤੋਂ ਕਾਹਦਾ ਡਰ? ਸੋ ਅਸੀਂ ਤਾਂ ਇੱਥੇ ਹੀ ਜੂਝਦੇ ਹੋਏ ਸ਼ਹੀਦੀਆਂ ਪਾਵਾਂਗੇ, ਤਾਂ ਹੀ ਸਤਿਗੁਰ ਦੇ ਮਨ ਨੂੰ ਭਾਵਾਂਗੇ। ਜੇ ਕਿਸੇ ਸਿੰਘ ਦੇ ਅੰਦਰ ਜਾਣ ਦਾ ਖਿਆਲ ਹੈ ਤਾਂ ਬੇਸ਼ੱਕ ਜਾ ਸਕਦਾ। ਭਾਈ ਤਾਰਾ ਸਿੰਘ ਜੀ ਨੇ ਆਪਣੇ ਕੁਝ ਉਹਨਾਂ ਭਾਈਆਂ ਨੂੰ ਵੀ ਯਾਦ ਕੀਤਾ ਜੋ ਅਕਸਰ ਕਿਹਾ ਕਰਦੇ ਸੀ ਕਿ ਜੇ ਮਹਾਰਾਜ ਨੇ ਮਿਹਰ ਕੀਤੀ ਤਾਂ ਇਕੱਠੇ ਜੂਝ ਕੇ ਸ਼ਹੀਦੀਆਂ ਪਾਵਾਂਗੇ। ਉਹਨਾਂ ਨੂੰ ਵੀ ਖਬਰਾਂ ਭੇਜ ਦਿੱਤੀਆਂ ਗਈਆਂ ਕਿ ਮੌਕਾ ਆ ਗਿਆ ਏ ਆਪਣੇ ਗੁਰੂ ਤੋਂ ਜਾਨਾਂ ਨੂੰ ਕੁਰਬਾਨ ਕਰਨ ਦਾ ਤੇ ਜੰਗ ਵਿੱਚ ਲੜ ਕੇ ਸ਼ਹਾਦਤਾਂ ਪਾਉਣ ਦਾ। ਖਬਰ ਮਿਲਦਿਆਂ ਹੀ ਮੁਲਤਾਨ, ਘਰਿਆਲਾ, ਖਾਲੜਾ, ਪੜਾਣਾ, ਰਤੋਕੀ, ਨਾਰੋਵਾਲ, ਪਸ਼ੌਰ, ਕੁਰਬਾਨ ਇਹਨਾਂ ਪਿੰਡਾਂ ਤੋਂ ਭਾਈ ਤਾਰਾ ਸਿੰਘ ਵਾਂ ਦੇ ਸਾਥੀਆਂ ਨੇ ਛੇਤੀ ਨਾਲ ਵਾਂ ਪਿੰਡ ਵੱਲ ਚਾਲੇ ਪਾ ਦਿੱਤੇ। ਭੁੱਸੇ ਤੋਂ ਸ਼ਹੀਦ ਭਾਈ ਬਘੇਲ ਸਿੰਘ ਜੀ ਦੇ ਸਾਥੀ ਭਾਈ ਅਮਰ ਸਿੰਘ, ਘਰਿਆਲੇ ਤੋਂ ਭਾਈ ਲਖਮੀਰ ਸਿੰਘ, ਜਿਨ੍ਹਾਂ ਨੇ ਘੋੜੀਆਂ ਪਟਿਆਲੇ ਵਿੱਚ ਵੇਚੀਆਂ ਸੀ। ਇਹਨਾਂ ਤੋਂ ਇਲਾਵਾ ਵਸਾਵਾ ਸਿੰਘ, ਕੋਇਰ ਸਿੰਘ, ਸਮੰਦ ਸਿੰਘ, ਝਾਬ ਸਿੰਘ, ਸੂਰਾ ਸਿੰਘ, ਆਲੀ ਸਿੰਘ, ਗੁਰਬਖਸ਼ ਸਿੰਘ, ਭੀਮ ਸਿੰਘ, ਬਾਦਲ ਸਿੰਘ, ਮੇਘ ਸਿੰਘ, ਹਾਤਾ ਸਿੰਘ, ਬਲਾਕਾ ਸਿੰਘ ਤੇ ਭਾਈ ਤਾਰਾ ਸਿੰਘ ਵਾਂ ਦੇ ਤਾਏ ਚਾਚੇ ਦੇ ਪੁੱਤਰ ਵੀ ਇਸ ਵਾੜੇ ਵਿੱਚ ਪਹੁੰਚ ਗਏ। ਕਹਿੰਦੇ ਨੇ ਕਿ ਇਹਨਾਂ ਸਿੰਘਾਂ ਵਿੱਚ 20ਵੀਂ ਸਦੀ ਦੇ ਮਹਾਨ ਸ਼ਹੀਦ 25,000 ਲਾਵਾਰਿਸ ਲਾਸ਼ਾਂ ਦੇ ਵਾਰਸ ਜਸਵੰਤ ਸਿੰਘ ਖਾਲੜਾ ਜੀ ਦੇ ਪੁਰਖੇ ਸੂਰਾ ਸਿੰਘ ਵੀ ਸ਼ਾਮਲ ਸੀ।
ਇਹ ਸੀ ਉਹ 22 ਸਿੰਘ ਜਿਨ੍ਹਾਂ ਉੱਤੇ ਲਾਹੌਰ ਤੋਂ ਮੋਮਨ ਖਾਨ ਦੀ ਅਗਵਾਈ ਦੇ ਵਿੱਚ 2200 ਘੋੜਸਵਾਰ, 5 ਹਾਥੀ, 4 ਛੋਟੀਆਂ ਤੋਪਾਂ ਤੇ ਪੈਦਲ ਸਿਪਾਹੀਆਂ ਦੀ ਇੱਕ ਟੁਕੜੀ ਹਮਲਾ ਕਰਨ ਆ ਰਹੀ ਸੀ। ਇਹਨਾਂ ਪੈਦਲ ਸਿਪਾਹੀਆਂ ਦੀ ਟੁਕੜੀ ਦੀ ਕਮਾਨ ਤਕੀ ਬੇਗ ਦੇ ਹੱਥ ਵਿੱਚ ਸੀ। ਜ਼ਕਰੀਆ ਖਾਨ ਦੇ ਮੂਹਰੇ ਲਾਹੌਰ ਦਰਬਾਰ ਵਿੱਚ ਪੱਟੀ ਦੇ ਫੌਜਦਾਰ ਜਾਫਰ ਬੇਗ ਨੇ ਆਪਣੇ ਸਕਿਆਂ ਦੀਆਂ ਲਾਸ਼ਾਂ ਰੱਖ ਕੇ ਉਸ ਦੇ ਸਾਹਮਣੇ ਦੁਹਾਈ ਪਾਈ। ਉਸ ਦੇ ਅੰਦਰ ਬਦਲੇ ਦਾ ਭਾਂਬੜ ਬਲ ਰਿਹਾ ਸੀ। ਜ਼ਕਰੀਆ ਖਾਨ ਗੁੱਸੇ ਵਿੱਚ ਆ ਕੇ ਬੋਲਿਆ, ਇਹ ਸਿੱਖੜੇ ਖਤਮ ਕਿਉਂ ਨਹੀਂ ਹੁੰਦੇ? ਉਸ ਸਮੇਂ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਇੱਕ ਕਾਜ਼ੀ ਵੀ ਮੌਜੂਦ ਸੀ। ਉਸਨੇ ਜ਼ਕਰੀਆ ਖਾਨ ਨੂੰ ਕਿਹਾ, ਤੁਹਾਨੂੰ ਇਸ ਗੱਲ ਦਾ ਇਲਮ ਨਹੀਂ ਹਜ਼ੂਰ, ਅਸਲ ਵਿੱਚ ਇਹਨਾਂ ਦੇ ਲਹੂ ਦੀਆਂ ਜਿੰਨੀਆਂ ਬੂੰਦਾਂ ਧਰਤੀ ਤੇ ਡਿੱਗਦੀਆਂ ਨੇ, ਉਹਨਾਂ ਵਿੱਚੋਂ ਸੈਂਕੜੇ ਹੋਰ ਪੈਦਾ ਹੋ ਜਾਂਦੇ ਨੇ। ਇਸ ਲਈ ਅਸੀਂ ਇਹਨਾਂ ਨੂੰ ਜਿਉਂਦੇ ਜੀ ਫੜਨਾ ਸ਼ੁਰੂ ਕਰੀਏ ਤੇ ਇੱਥੇ ਲਿਆ ਕੇ ਉਖੜੀਆਂ ਵਿੱਚ ਸਿਰ ਰੱਖ ਮੁਗਲੀਆਂ ਨਾਲ ਕੁੱਟ-ਕੁੱਟ ਕੇ ਭੰਨੀਏ, ਤਾਂ ਕਿ ਇਹਨਾਂ ਦੇ ਲਹੂ ਦਾ ਇੱਕ ਤੁਪਕਾ ਵੀ ਧਰਤੀ ਤੇ ਨਾ ਡਿੱਗੇ। ਕਾਜ਼ੀ ਦੀ ਗੱਲ ਸੁਣ ਕੇ ਕਚਹਿਰੀ ਵਿੱਚ ਮੌਜੂਦ ਇੱਕ ਮੁਗਲ ਸਿਪਾਹੀ, ਜਿਸ ਨੇ ਜੰਗ ਵਿੱਚ ਸਿੰਘਾਂ ਦੇ ਜ਼ੋਹਰ ਦੇਖੇ ਹੋਏ ਸੀ, ਮਜ਼ਾਕੀਆ ਲਹਿਜੇ ਵਿੱਚ ਬੋਲਿਆ, ਕਾਜ਼ੀ ਸਾਹਿਬ ਠੀਕ ਕਹਿੰਦੇ ਨੇ ਹਜ਼ੂਰ, ਇਸ ਤਰ੍ਹਾਂ ਇਹਨਾਂ ਦੀ ਤਰਕੀਬ ਨਾਲ ਅਸੀਂ ਸਿੰਘਾਂ ਨੂੰ ਖਤਮ ਕਰ ਸਕਦੇ ਹਾਂ। ਤੁਸੀਂ ਹਜ਼ੂਰ ਕਾਜ਼ੀ ਸਾਹਿਬ ਨੂੰ ਸਾਡੇ ਨਾਲ ਭੇਜੋ, ਇਹ ਜੱਫੇ ਪਾ ਪਾ ਕੇ ਸਿੰਘਾਂ ਨੂੰ ਸੁੱਟੀ ਜਾਣਗੇ ਤੇ ਅਸੀਂ ਉਹਨਾਂ ਨੂੰ ਨੂੜ ਨੂੜ ਕੇ ਲਈ ਆਵਾਂਗੇ। ਸਿਪਾਹੀ ਦੀ ਗੱਲ ਸੁਣ ਕੇ ਸਾਰੇ ਦਰਬਾਰ ਵਿੱਚ ਹਾਸਾ ਪੈ ਗਿਆ। ਸਿਪਾਹੀ ਨੇ ਅੱਗੋਂ ਫਿਰ ਬੋਲਣਾ ਸ਼ੁਰੂ ਕੀਤਾ, ਕਾਜ਼ੀ ਸਾਹਿਬ, ਬੇਗਮਾਂ ਨੂੰ ਜੱਫੇ ਪਾਉਣ ਤੇ ਸਿੰਘਾਂ ਨੂੰ ਜੱਫੇ ਪਾਉਣ ਵਿੱਚ ਫਰਕ ਹੁੰਦਾ ਹੈ। ਤੁਸੀਂ ਜੱਫੇ ਪਾ ਕੇ ਫੜਨ ਦੀ ਗੱਲ ਕਰਦੇ ਹੋ, ਅਗਲੇ ਤਾਂ ਆਪਣੇ ਲਾਗੇ ਤੱਕ ਨਹੀਂ ਲੱਗਣ ਦਿੰਦੇ। ਅਗਲੇ ਹੱਥ ਘੁੱਟ ਕੇ ਹੱਡੀਆਂ ਦਾ ਚੂਰਮਾ ਬਣਾ ਦਿੰਦੇ ਨੇ। ਸਾਡੇ ਹਾਥੀਆਂ ਨੂੰ ਤਾਂ ਅਗਲੇ ਕੱਟੇ ਕਹਿੰਦੇ ਨੇ। ਇਸ ਲਈ ਸਾਨੂੰ ਭਾਰੀ ਫੌਜ ਤੇ ਤਿਆਰੀ ਨਾਲ ਇਹਨਾਂ ਸਿੰਘਾਂ ਉੱਤੇ ਹਮਲਾ ਕਰਨਾ ਪਏਗਾ। ਇਹਨਾਂ ਨੂੰ ਜਿਉਂਦੇ ਫੜ ਕੇ ਲਿਆਉਣਾ ਸਾਡੇ ਲਈ ਸੰਭਵ ਨਹੀਂ, ਇਸ ਲਈ ਇਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਹੀ ਇਸ ਮਸਲੇ ਦਾ ਇੱਕੋ ਇੱਕ ਹੱਲ ਹੈ। ਸਫਰੇ ਸ਼ਹਾਦਤ ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਵਾਂ ਪਿੰਡ ਦੀ ਧਰਤੀ ਤੇ ਹੋਏ ਉਸ ਘਮਸਾਨ ਜੰਗ ਦੀ, ਜੰਗ ਦੇ ਮੈਦਾਨ ਵਿੱਚ ਸਿੰਘਾਂ ਦੀ ਬਹਾਦਰੀ ਦੀ, ਜਿਸ ਵਿੱਚ ਸਿੰਘਾਂ ਨੇ ਹਾਥੀਆਂ ਦਾ ਮੁਕਾਬਲਾ ਕੀਤਾ ਤੇ ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਜੇ ਤੁਹਾਨੂੰ ਸਾਡਾ ਇਹ ਉਪਰਾਲਾ ਵਧੀਆ ਲੱਗਦਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਚੈਨਲ Virsa Gurbani ਨੂੰ ਜਰੂਰ ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਆਪਣੇ ਮਾਣ ਮੱਤੇ ਸਿੱਖ ਇਤਿਹਾਸ ਤੋਂ ਜਾਣੂ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।